ਜੈ ਸਤਖ ਸਮਾਦੀ ਲੋਰੇ ਅਰਸੋਂ ਘਰ ਸੋਚੀਆ ਤੁਧ ਡਿਠੇ ਸੱਚੇ ਪਾਤਸ਼ਾਹ ਮਰ ਜਨਮ ਜਰਮ ਦੀ ਨੱਪੀਆ ਸਜਣਾ ਸੱਚਾ ਪਾਤਸ਼ਾਹ ਸਿਰ ਸ਼ਾਨ ਜਿਸ ਪਾਸ ਬੈਠਿਆ ਸੋ ਮਹੀਆ ਸਭਨਾ ਭਾਵੇ ਸਾ ست شری واحو صاحب جی سلوک محلاتی جا مایا ممتا موہنی جن دن دنتا جگ کھایا منموکھ کھا گورمیا بری ਜਿਨਿ ਸਚ ਨਾਮ ਚਿਤ ਲਾਇਆ ਮਾਇਆ ਮਮਤਾ ਮੋਹਣੀ ਜਿਨ ਵਿਣਦੰਤਾ ਜਗ ਖਾਇਆ ਮਨ ਮੁਖ ਘਾਤੇ ਗੁਰ ਮੁਖ ਉਪਰਿ ਜਿਨਿ ਸਚ ਨਾਮ ਚਿਤ ਲਾਇਆ

ਜਿਨ ਕਉ ਧੁਰ ਲਿਖ ਪਾਇਆ ਮਹਲਾ ਤੀਜਾ ਘਰਿ ਹੀ ਮੈਂ ਅੰਮ੍ਰਿਤ ਭਰਪੂਰੈ ਮਨ ਮੁਖਾਂ ਸਾਧਨ ਪਾਇਆ ਜਿਉ ਕਸਤੂਰੀ ਮਰਗੜਾ ਜਾਣੈ

بن شبد ہے سب جگ پرانا بے تھا جنم گایا امرت ایک شبد ہے سروپ نہ ریخ دشو کو جان کوں درنکار نرجن ہر غم کیا کہہ گن گائیا جسے آپ بجائے آپ سر مارگ پائیے